ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਤਕਰੀਬਨ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਮੰਡ ਪਿੰਡ ਬਿਲਕੁਲ ਨਜ਼ਦੀਕ ਆ ਤੇ ਸਰਹਾਲੀ ਵੱਡੀ ਤੋਂ ਵੀ ਤਕਰੀਬਨ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਨੱਥੂ ਕੇ, ਬੁਰਜ ਰਾਏਕਾ ਪਿੰਡ ਆਮੋ ਸਾਹਮਣੇ ਪਿੰਡ ਆ। ਅੱਜ ਤਰੀਕ ਕਿਸਾਨ ਵੀਰੋ ਦਸ ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਵਜੇ ਦਾ। ਇਸ ਵੀਡੀਓ ਦੇ ਵਿੱਚ ਜਿੰਨੇ ਕੁ ਆਪਾਂ ਤੁਹਾਨੂੰ ਅੱਜ ਪਸ਼ੂ ਦਿਖਾਉਣੇ ਆ, ਟੋਟਲ ਪੰਜ ਨਗ ਤੁਸੀਂ ਆ ਸਾਹਮਣੇ ਦੇਖ ਰਹੇ ਜੇ। ਸੋਏ ਸੋਏ ਪਸ਼ੂਆਂ ਵਿੱਚ ਇੱਕ ਤੋਕੜ ਗੱਬਣ ਵਹਿੜ ਦਿਖਾ ਦਾਂਗੇ ਤੁਹਾਨੂੰ ਤੇ ਇੱਕ ਮੱਝ ਇੱਧਰ ਪੂਰੀ ਤਿਆਰੀ ਦੇ ਵਿੱਚ ਹੀ ਆ, ਠੀਕ ਆ ਜੀ, ਤੇ ਮੱਝ ਦਿਖਾ ਦਾਂਗੇ। ਪੰਜਾਂ ਨਗਾਂ ਦੀ ਡਿਟੇਲ ਹੈਪੀ ਤੋਂ ਲੈ ਲੈਂਦੇ ਆ। ਸੋ ਬਾਕੀ ਮੇਰਾ ਵੀਰ ਕੋਈ ਵੀ ਇੱਥੇ ਆ ਰਿਹਾ ਖਰੀਦਦਾਰ ਭਰਾ, ਗੱਬਣ ਪਸ਼ੂ ਆਪਣਾ ਚਾਰ ਥਣ ਦਾ ਤਿੱਪ ਕੇ ਤੇ ਸੋਏ ਸੋਏ ਪਸ਼ੂ ਨੂੰ ਭਰਾ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਹੈਪੀ ਵੀਰ, ਕੀ ਹਾਲ ਜੇ?
ਵਧੀਆ ਸੰਧੂ ਸਾਹਿਬ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਮਹਾਰਾਜ, ਕਾਇਮ।
ਹਾਂਜੀ ਵਧੀਆ, ਕਿਰਪਾ ਕਿਰਪਾ ਸਤਿਗੁਰ ਦੀ।
ਅੱਛਾ ਹੈਪੀ, ਉਦੋਂ ਨਗ ਪਾਏ ਆਪਾਂ ਟੋਟਲ ਪੰਜ ਛੇ ਉਦੋਂ ਵੀ ਪਾਏ ਸੀਗੇ।
ਪੰਜ ਪਾਏ ਸੀ, ਪਰਸੋਂ ਪਾਈ ਸੀ ਵੀਡੀਓ ਆਪਾਂ, ਉਹ ਵੇਖੀ ਉਦੋਂ ਹੀ।
ਹਾਂਜੀ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਵਹਿੜਾ ਚਾਰ ਨੇ, ਇੱਕ ਮੱਝ ਫਿਰ ਪਾ ਦੇਣੀ।
ਹਾਂਜੀ ਹਾਂਜੀ ਚਾਰ ਵਹਿੜਾਂ ਏ ਤੇ ਇੱਕ ਮੈਂ ਵਾਂ।
ਅੱਛਾ ਜੀ,
ਮੱਝਾਂ ਤਿੰਨ ਚਾਰ ਲਿਆਂਦੀਆਂ ਵਾ, ਉਹ ਬਾਅਦ ਚ ਪਾਵਾਂਗੇ ਤਿਆਰ ਕਰਕੇ ਨਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਅੱਛਾ ਹੈਪੀ, ਵਹਿੜ ਇੱਕ ਗੱਬਣ ਤੋਕੜਾ ਤੇ ਜਿਹੜੇ ਬਾਕੀ ਆ ਆ
ਸੰਧੂ ਸਾਹਿਬ, ਇੱਕ ਆਹ ਵੱਛੀ ਟੋਕਰ ਗੱਭਣ ਆ ਦੋ ਨੰਬਰ ਵਾਲੀ, ਫਾਰਮ ਝੋਲੀ ਵੱਛੀ ਬਹੁਤ ਚੰਗੀ, ਦੁੱਧ ਵੀ ਆਟਮ ਨੌ ਕਿਲੋ ਥੱਲੇ ਤੇ, ਨੌ ਕਿਲੋ ਦੁੱਧ ਮਣ ਕੇ ਲਵੇ ਤਿੰਨਾਂ ਮਹੀਨਿਆਂ ਦੀ।
ਨੌ ਕਿਲੋ ਦੁੱਧ ਆ ਤੇ ਗੱਬਣ ਕਿੰਨੇ ਮਹੀਨਿਆਂ ਦੀ? ਚੈੱਕ ਪਾਸ ਆ।
ਆਪਾਂ ਅੱਜ ਕਰਵਾਈ ਆ, ਡਾਕਟਰ ਨਾਲ ਗੱਲ ਕਰਵਾ ਦਾਂਗੇ। ਰਾਤ ਵੈੜ ਲਈ ਆ, ਅੱਜ ਕਰਵਾਈ ਆ ਸਵੇਰੇ ਸਾਢੇ ਅੱਠ ਵਜੇ।
ਹੂੰ
ਆਪਦਾ ਕੋਈ ਵੀਰ ਲੈ ਕੇ ਫੇਰ ਕਰਵਾ ਲੇ, ਜੇ ਆਪਣੇ ਯਕੀਨ ਤੇ ਖੜਨਾ ਆਪਣੇ ਯਕੀਨ ਤੇ ਲੈ ਜਾਂਦੇ, ਫੇਰ ਲੈ ਗੱਡੀ ਚੋਂ ਰਾਸਿਆ ਸਾਰੇ ਡਾਕਟਰ ਸਾਧ ਲੈ ਚੈੱਕ ਕਰਵਾ ਲੇ।
ਬਿਲਕੁਲ। ਚਲੋ ਵੀ ਅੱਗੇ ਜਿਵੇਂ ਕਿਸੇ ਭਰਾ ਦੀ ਸਮਝ ਹੋਊਗੀ।
ਹਾਂਜੀ ਬਸ ਜੀ ਬਸ, ਨਹੀਂ ਤਾਂ ਆਪਾਂ ਡਾਕਟਰ ਨਾਲ ਗੱਲ ਕਰਵਾ ਦਾਂਗੇ।
ਪਹਿਲੇ ਨੰਬਰ ਤੋਂ ਸ਼ੁਰੂਆਤ ਹੈਪੀ ਇੱਥੋਂ ਕਰ ਲਾ, ਜਿਹੜੀ ਆ ਵਹਿੜ ਆਪਣੇ ਕੋਲ ਆ,
ਇਹ ਸਮਝੋ ਦੂਜਾ ਸੂਆ ਸੂਣੀ ਵੱਛੀ ਸਾਹੀਵਾਲ ਹੈ, ਸਾਹੀਵਾਲ ਤੇ ਗਿਰਦਾ ਕਰਾਓ ਸਿਆ, ਵੇਖ ਲਓ ਇਹ ਕਿਹੜੇ ਕਿਹੜੇ ਕੰਨ ਗਿਰ ਚ ਆਉਂਦੀ ਆ।
ਸਾਹੀਵਾਲ ਆ ਗਈ ਆ। ਠੀਕ ਆ ਜੀ। ਲਓ ਦੋਸਤੋ, ਸਾਹੀਵਾਲ ਤੇ ਗਿਰ ਦਾ ਕ੍ਰੋਸ ਅੰਗ ਆਪਾਂ ਤੁਹਾਨੂੰ ਵਹਿੜ ਦਿਖਾਉਣ ਲੱਗੇ ਆ।
ਹਾਂਜੀ
ਦੂਜਾ ਸੂਆ ਸੂਣਾ ਇਹਨੇ, ਤਿਆਰੀ ਥੱਲੇ ਮੈਨੂੰ ਲੱਗਦਾ ਕਰਮਾਂ ਥੱਬੇ ਵਾਲੀ ਬੈਠੀ ਆ।
ਸੰਧੂ ਸਾਹਿਬ, ਅਜੇ ਇਹਦੇ ਪੰਦਰਾਂ ਦਿਨ ਨੂੰ ਦਿਨ ਪੂਰੇ ਆ, ਰਾਤ ਵਹਿੜ ਆਈ ਹੈ, ਸੂਨ ਸਾਨ ਦਾ ਨੀ ਕੋਈ ਪਤਾ ਇਹਨੂੰ।
ਆ
ਅਠਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਆ ਵਾ।
ਅੱਛਾ ਜੀ, ਠੀਕ ਆ।
ਹਾਂਜੀ ਐਰਕੀ ਵੀਹ ਦੇ ਦੇ, ਬਾਈ ਦੇ ਦੇ, ਇਹਨਾਂ ਦੁੱਧ ਖੁੱਲਾ ਡੁੱਲਾ ਜਾਊ। ਅਠਾਰਾਂ ਕਿਲੋ ਕਹਿਣ ਵਾਲਾ ਨਹੀਂ, ਜਿਹੜੇ ਮਾਲਕ ਲਈ ਆਪਾਂ ਗੱਲ ਵੀ ਕਰਵਾ ਦਾਂਗੇ।
ਬਾਕੀ ਆ ਟਿੱਪਣ ਤੋਂ ਉੱਪਰ ਇੱਕ ਨੰਬਰ।
ਬਹੁਤ ਜ਼ਿਆਦੀ ਚੰਗੀ ਹੈ ਚੱਪਣ ਜੀ।
ਲਿਆਓ ਵੀਰ ਹੈਪੀ, ਕੱਢ ਕੇ ਦਿਖਾਈਏ। ਇਹ ਦੋਸਤੋ ਗਿਰ ਦਾ ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆਪਾਂ ਤੁਹਾਨੂੰ ਵਹਿੜ ਦਿਖਾਉਣੇ ਆ।
ਸੰਧੂ ਸਾਹਿਬ, ਪੰਜ ਫੈੜ ਆਉਂਦੀ ਵੱਛੀ ਦੀ।
ਆਹ ਦੇਖੋ ਜੀ, ਬਾਕੀ ਨਿੱਗਰ ਪਾਉਣ ਵੇਖੋ ਤੋਂ ਨਿੱਗਰ ਬੜੀ ਆ, ਬਿਲਕੁਲ ਗੋਲ ਆ ਤੇ ਪੂਰੀ ਫਿੱਟ ਫਾਟ, ਰਾਜੀ ਬਹੁਤ ਜ਼ਿਆਦੀ ਆ ਦੇਖੋ।
ਹਾਂਜੀ
ਸੋ ਪਹਿਲਾਂ ਮੈਂ ਦੁੱਧ ਦੱਸ ਰਿਹਾ ਹੈਪੀ ਵੀ ਘੱਟੋ ਘੱਟ ਕੋਈ ਸੋਲਾਂ ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਚਵਾਇਆ।
ਅਠਾਰਾਂ ਕਿਲੋ ਸੰਧੂ ਸਾਹਿਬ ਮਨਾਇਆ ਵਾ ਦੁੱਧ, ਕਹਿਣ ਵਾਲਾ ਨਹੀਂ।
ਆਹ ਦੇਖੋ ਜੀ, ਆਹ ਕਮਾ ਲਓ।
ਅਜੇ ਸੰਧੂ ਸਾਹਿਬ ਖੁੱਲਾ ਡੁੱਲਾ ਪੰਜ ਛੇ ਦਿਨ ਲੈ ਜੂ ਵੈੜ, ਬਣੂ ਤੁਹਾਨੂੰ ਬੜੀ।
ਹੂੰ
ਹਾਂਜੀ ਇਸ ਦਾ ਰਾਤ ਹੀ ਲਈਆਂ, ਇੱਕ ਆ ਗਈਆਂ ਪੰਜਾਂ ਉਹਨੇ ਘਰਾਂ ਮੰਨ ਲਓ ਕੱਢਦੀ ਕੋਈ ਗੱਲ ਨਹੀਂ ਨਾ।
ਬਈ ਅੱਜ ਭਲਕ ਹੀ ਆਈਆਂ, ਇੱਕ ਅੱਧੇ ਦਿਨ ਤੱਕ ਹੀ ਆਈਆਂ ਨੇ, ਕੱਲ ਪਰਸੋਂ
ਹਾਂਜੀ ਹਾਂਜੀ, ਇਹ ਰਾਤ ਆਈਆਂ, ਰਾਤ ਹੀ ਆਈਆਂ ਵਾ।
ਰਾਤ ਹੀ ਆਈਆਂ।
ਹਾਂਜੀ
ਲਓ ਜੀ, ਸੋ ਵਹਿੜ ਚੰਗੀ ਆ, ਠੀਕ ਆ ਜੀ।
ਹਾਂਜੀ।
ਬਾਕੀ ਵੰਡ ਵੁੰਡ ਆਪਸੀ ਥਣਾਂ ਦੀ, ਵਿਰਲ ਤੇ ਥਣ ਸਾਈਜ਼ ਬਹੁਤ ਵਧੀਆ, ਪੂਰਾ ਹੱਥੀ ਮੁੱਠੀ ਵਾਲਾ ਥਣ।
ਸੰਧੂ ਸਾਹਿਬ, ਵੀਹ ਕਿਲੋ ਦੁੱਧ ਦੀ ਆਪਾਂ ਗਰੰਟੀ ਵੀ ਦੇ ਦਾਂਗੇ, ਵੀਰ ਕੋਈ ਸੇਵਾ ਵਾਲਾ ਖੜੂਗਾ ਤੇ ਉਹ ਲਿਖ ਕੇ ਲੈ ਜੇ ਆਪਣੇ ਤੋਂ।
ਅੱਛਾ ਜੀ, ਠੀਕ ਆ।
ਹਾਂਜੀ, ਬਹੁਤ ਜ਼ਿਆਦੀ ਜੀ ਇੱਧਰ ਟਿੱਪੀ ਆਪਾਂ ਅਜੇ ਖੁੱਲਾ ਡੁੱਲਾ ਵੱਛੀ ਦਾ ਹਫਤਾ ਪਿਆ ਅਜੇ ਵੇਖੋ।
ਹਾਂ, ਠੰਡੀ ਧੀਰੀ ਆ। ਅੱਛਾ ਬਈ, ਹਾਂ
ਬੰਦ ਹੀ ਬੜੀ ਸੰਧੂ ਸਾਹਿਬ, ਪਹਿਲਾਂ ਦਾ ਅਠਾਰਾਂ ਕਿਲੋ ਚ ਆਇਆ ਵਾ।
ਆ ਲਓ ਵੀ ਦੋਸਤੋ, ਨਵਾਂ ਅੰਗ ਆ, ਠੀਕ ਆ ਜੀ, ਨਵੇਂ ਅੰਗ ਦੀ ਵਹਿੜ ਆ ਤੇ ਵਿਰਲ ਚੰਗੀ ਆ,
ਹੋਰ ਇਹਨੂੰ ਛੇ ਦੰਦ ਦੀ ਸੱਚ ਛਿੱਗੀ ਜੋ।
ਕੰਨੀਆਂ ਖਲੋਤੀਆਂ।
ਹਾਂਜੀ ਹਾਂਜੀ ਹਾਂਜੀ
ਲਓ ਵੀ, ਗਿਰ ਤੇ ਸਾਹੀਵਾਲ ਦਾ ਕ੍ਰਾਸ। ਇਹ ਹੈਪੀ ਦਵਾਂਗੇ ਕਿੰਨੇ ਦੀ ਹੁਣ ਦੱਸ?
ਹਾਂਜੀ। ਸੰਧੂ ਸਾਹਿਬ, ਲੋਕ ਇਹ ਮੁੱਲ ਕਰਦੇ ਸੱਤਰ ਪਝੱਤਰ, ਆਪਾਂ ਨਾ ਸੱਤਰ ਕਰਨਾ, ਨਾ ਪਝੱਤਰ ਕਰਨਾ, ਨਾ ਪੈਂਹਠ ਕਰਨਾ, ਸੱਠ ਹਜ਼ਾਰ ਚੋਂ ਮਾਨਤਨ ਕਰਨਾ, ਹਾਂ ਨਾ ਪਚਵੰਜਾ ਹਜ਼ਾਰ ਦੀ ਵੜ ਦੇਣੀ ਆ, ਪਚਵੰਜਾ ਹਜ਼ਾਰ ਦੀ।
ਆ ਪਚਵੰਜਾ ਦੀ। ਠੀਕ ਆ,
ਪੰਜ ਸੌ ਛੋੜ ਕਰ ਸਾਢੇ ਚੁਰੰਜਾ ਦੀ ਦੇ ਦਾਂਗੇ।
ਠੀਕ ਆ।
ਬੜੀ ਜੈਸਰਾ ਸੰਧੂ ਸਾਹਿਬ ਦੀ ਦੇਣੀ।
ਲਓ ਦੋਸਤੋ, ਸਾਢੇ ਚੁਰੰਜਾ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਪਚਵੰਜਾ ਹਜ਼ਾਰ ਦੀ ਡਿਮਾਂਡ ਆ, ਪੰਜ ਸੌ ਰੁਪਇਆ ਲੈਸ। ਸੈਕਿੰਡ ਨੰਬਰ ਤੇ ਤੋਕੜ ਗੱਭਣ ਆਪਣੇ ਕੋਲ ਤਿੰਨਾਂ ਮਹੀਨਿਆਂ ਦੀ।
ਇਹ ਸੰਧੂ ਸਾਹਿਬ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ, ਤਿੰਨਾਂ ਨੂੰ ਦੋ ਦਿਨ ਜਾਂ ਅੰਦਰ ਹੋਊ ਜਾਂ ਬਾਹਰ ਹੋਊਗੀ, ਲਿਖਤੀ ਅਗਲੇ ਤੋਂ ਦੇਣ ਪਿਆ, ਆਪਾਂ ਦਸ ਵੀ ਦੇਵਾਂਗੇ।
ਹਾਂ, ਅੱਛਾ ਜੀ, ਹਾਂ
ਹਾਂਜੀ, ਤੇ ਰਾਤ ਹੀ ਆਪਾਂ ਨੂੰ ਵਹਿੜ ਹੀ ਫਾਰਮ ਚੋਂ ਵਹਿੜ ਲਈ ਆ।
ਹਾਂ,
ਪਹਿਲਾ ਸੂਆ ਮੈਂ ਵੀ ਛਿੱਗੀ ਆ ਮੂੰਹੋਂ, ਪਹਿਲਾਂ ਨੇ ਦੁੱਧ ਚੋਇਆ ਵਾ ਸੋਲਾਂ ਸਤਾਰਾਂ ਕਿਲੋ।
ਅੱਛਾ, ਆ ਹੁਣ
ਹਾਂਜੀ, ਤਿੰਨਾਂ ਮਹੀਨਿਆਂ ਦੀ ਗੱਭਣ ਤੇ ਨੌ ਕਿਲੋ ਹੋਣੀ ਕੋਈ ਲੈ ਜੇ ਵੀਰ ਮੇਰਾ ਮਿਲ ਕੇ।
ਗਾ ਦੂਜੇ ਸੂਬੇ ਲਈ ਗੱਭਣ ਹੈ।
ਦੂਜੇ ਸੂਏ ਦੀ ਗੱਭਣ ਆ, ਨੌ ਕਿਲੋ ਸਾਨੂੰ ਸਾਹਿਬ ਮਿਣ ਕੇ ਲੈ ਜੇ, ਏਦਾਂ ਖੜੇ ਕੋਈ ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਅੱਠ ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ ਬੈਠ ਦੀ, ਅੱਠ ਕਿਲੋ ਦੀ ਗਰੰਟੀ ਦੇ ਦਾਂਗੇ।
ਠੀਕ ਆ, ਹੁਣ ਹੈ ਨੌ ਕਿਲੋ ਜੀ, ਅੱਠ ਕਿਲੋ ਦੀ। ਲਓ ਵੀ ਦੋਸਤੋ, ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ, ਇਹ ਅੱਜ ਹੀ ਕਰਵਾਈ ਹੈ ਹੈਪੀ ਨੇ, ਠੀਕ ਆ ਜੀ।
ਆਪਾਂ ਅੱਜ ਕਰਵਾਈ ਸੰਧੂ ਸਾਹਿਬ।
ਜਿਹੜੇ ਡਾਕਟਰ ਤੋਂ ਕਰਾਈ ਆ ਉਹਦੇ ਨਾਲ ਤੁਸੀਂ ਗੱਲ ਕਰ ਸਕਦੇ ਜੀ ਡਾਇਰੈਕਟ, ਜਾਂ ਇੱਥੇ ਆਣ ਕੇ ਤੁਸੀਂ ਆਪਣਾ ਸਾਈ ਬਿਆਨਾ ਕਰਕੇ ਆਪ ਵੀ ਤਸੱਲੀ ਕਰਾ ਸਕਦੇ ਜੀ।
ਸੰਧੂ ਸਾਹਿਬ, ਵੱਡੀ ਵੱਛੀ ਆ, ਦੁੱਧ ਐਰਕੀ ਵੱਛੀ ਵੀਹ ਬਾਈ ਕਿਲੋ ਚ ਆਊਗੀ।
ਰੰਗ ਰੁੰਗ ਚੰਗਾ ਹੈ।
ਹਾਂਜੀ ਹਾਂਜੀ, ਪੂਰੀ ਜੰਮੀ ਪਲੀ ਆ।
ਹਾਂ, ਲਓ ਜੀ, ਬਾਕੀ ਫੈਸ਼ਨ ਫੂਸ਼ਨ ਚੰਗਾ ਤੇ ਥਣ ਵੈਸੇ ਦੋ ਸੌ ਅੱਸੀ ਚਵਾਈ ਵਾਲਾ ਹੀ ਆ, ਤੇ ਨੌ ਕਿਲੋ ਦੁੱਧ ਅੱਠ ਕਿਲੋ ਦੀ ਗਾਰੰਟੀ ਤੇ ਹੈਪੀਆਂ ਦਾ ਵੀ ਆਪਾਂ ਘਲਾ ਦਾਂਗੇ। ਤਿੰਨ ਮਹੀਨੇ ਦੀ ਇਹ ਚੈੱਕ ਪਾਸ ਆ। ਆਹ ਦੇਖੋ ਜੀ,
ਥੋੜਾ ਕਾਲੀ ਪੈਂਦੀ, ਫਾਰਮ ਚੋਂ ਲਈ ਵੈੜ, ਥੋੜਾ ਕਾਲਾ ਪੈਂਦਾ ਜਾਨਵਰ, ਖੁੱਲਾ ਖੱਲਾ ਰਹਿੰਦਾ ਨਾ ਉੱਥੇ ਜਦੋਂ।
ਹਾਂ
ਹਾਂਜੀ
ਠੀਕ ਆ ਬਾਈ। ਚਵਾਈ ਚਵਾਈ ਇਸੇ ਤਰ੍ਹਾਂ ਬੰਗਾ ਬੁੰਗਾ ਪਾ ਲਈਦਾ ਮਾੜਾ ਮੋਟਾ।
ਹਾਂਜੀ ਹਾਂਜੀ ਹਾਂਜੀ, ਵੰਗਾ ਪਾ ਕੇ ਸੰਧੂ ਸਾਹਿਬ। ਉਹ ਹੈਗਾ ਮਸ਼ੀਨਾਂ ਦੇ ਚੋ ਲੈਂਦੇ ਆ, ਬਾਕੀ ਆਪਾਂ ਜੋ ਰਾਤ ਲੈਂਦੀ ਆ, ਆਪਾਂ ਘਰੇ ਆਣ ਕੇ ਚੋਈ ਆ, ਏਦਾਂ ਹੀ ਮਿਲ ਪਈ ਆਪਾਂ ਨੇ ਸੁੱਟ ਕੇ ਗਾੜੀ।
ਚਲੋ ਮਸ਼ੀਨਾਂ ਤੇ ਇਹਦੇ ਕਰਮਾਂ 'ਚ ਖੜਾ ਵੀ ਇੰਨਾ ਟਾਈਮ ਲੱਗਦਾ, ਇਹ ਘੱਟੋ ਘੱਟ ਅੱਠ ਨੌ ਕਿਲੋ ਦੁੱਧ ਆਵੇ, ਚਾਰ ਕਿਲੋ ਤਾਂ ਮਿੰਟਾਂ ਸਕਿੰਟਾਂ ਦੇ ਚਵਾਈ ਹੋ ਜਾਂਦੀ ਆ।
ਬਸ ਜੀ ਬਸ, ਸਹੀ ਗੱਲ ਸੰਧੂ ਸਾਹਿਬ।
ਲਓ ਵੀ ਭਰਾਵੋ, ਇਹ ਤੋਕੜ ਗੱਭਣ ਨਾਗ ਆ ਜਿਹੜਾ ਹੈਪੀ ਦੇ ਕੋਲ ਅੱਜ ਮੌਜੂਦ ਆ।
ਸੰਧੂ ਸਾਹਿਬ, ਬਹੁਤੀ ਵੱਛੀ ਡਾਢੀ ਆ।
ਇੱਕ ਵੱਛੀ ਜਿਹੜੀ ਆ ਤੁਹਾਨੂੰ ਦਿਖਾਤੀ, ਇਹ ਤੋਕੜ ਗੱਭਣ ਆ, ਠੀਕ ਆ ਜੀ।
ਹਾਂਜੀ,
ਆਹ ਦੇਖੋ,
ਉਹਦਾ ਵੇਖੋ ਥਣ ਥੁਣ ਕਿੱਦਾਂ ਵਿਰਲਾਂ ਦੇ ਲੱਗਾ।
ਹੈਪੀ ਡਿਮਾਂਡ ਵੀਰੇ ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਵੱਛੀ ਤਿਆਰ ਹੋ ਗਈ ਸੱਤਰ ਹਜ਼ਾਰ ਦੀ, ਨਾ ਸੱਤਰ ਕਰਨਾ, ਨਾ ਪੰਜਾਹ ਕਰਨਾ, ਨਾ ਚਾਲੀ ਕਰਨਾ, ਨਾ ਪੰਤਾਲੀ ਕਰਨਾ, ਹਾਂ ਨਾ ਵੜ ਪੈਂਤੀ ਹਜ਼ਾਰ ਦੀ ਦੇ ਦਾਂਗੇ, ਤਿੰਨ ਹਜ਼ਾਰ ਛੋੜ ਬੱਤੀ ਦੀ ਦੇ ਦਾਂਗੇ, ਉਹ ਚੋਂ ਪੰਜ ਸੌ ਰੁਪਇਆ।
ਹੂੰ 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 ਪੈਂਤੀ ਦੀ। ਚੱਕੋ ਵੀ
ਇਕੱਤੀ ਹਜ਼ਾਰ ਦੀ ਸੰਧੂ ਸਾਹਿਬ ਜੈਸ ਨੂੰ ਹੀ ਦੇਣੀ ਆ, ਕੋਈ ਵੀਹ ਤੀਹ ਹਜ਼ਾਰ ਆਉਣਾ ਫੋਨ ਲਾਵੇ, ਇਕੱਤੀ ਦੀ ਜੈਸ ਨੂੰ ਜਿਹੜੀ ਦੇਣੀ ਆ ਬਸ।
ਇਕੱਤੀ ਦੀ। ਲਓ ਵੀ ਇਹ ਇਕੱਤੀ ਹਜ਼ਾਰ ਦੀ ਦੋਸਤੋ ਮਿਲਣੀ ਆ, ਠੀਕ ਆ ਜੀ। ਤੋਕੜ ਗੱਭਣ ਨਾਗਾ, ਬਾਕੀ ਪ੍ਰੋਪਰ ਡਿਟੇਲ ਜਿਹੜੀ ਤੁਹਾਨੂੰ ਮਿਲ ਗਈ ਆ, ਜਿੱਦਾਂ ਮਰਜ਼ੀ ਚੋ ਕੇ ਆਪਣਾ ਗੱਭਣ ਤੁਸੀਂ ਸਾਫ਼ ਕਰਕੇ, ਠੀਕ ਹੈ, ਤਸੱਲੀ ਕਰ ਸਕਦੇ ਜੀ।
ਅੱਠ ਕਿਲੋ ਸੰਧੂ ਸਾਹਿਬ ਕੋਈ ਲੀਟਰ ਮਾਰ ਕੇ ਲੈ ਜੇ ਆਪਣੇ ਕੋਲ, ਕੋਈ ਆਨਲਾਈਨ ਫਿਰ ਭੂਰ ਛਿੱਟਾ ਥਣ ਵੱਧ ਘੱਟ ਹੋਵੇ, ਅੱਠਾਂ ਕਿਲੋ ਦੀ ਗਾਰੰਟੀ ਦੇ ਦਾਂਗੇ, ਤੇ ਭਾਵੇਂ ਲਾ ਕੇ ਜਾਂਦਾ ਸਾਹਿਬ ਲੀਟਰ ਦਾ ਭਾਇਆ ਹੋਵੇ, ਚੈੱਕ ਕਰਵਾ ਕੇ ਫੇਰ ਰੁਪਈਏ ਦੇ ਦੇ।
ਹਾਂ ਹਾਂ ਠੀਕ ਆ ਜੀ,
ਜੇ ਆਪਣੇ ਤੇ ਯਕੀਨ ਆ, ਆਪਾਂ ਡਾਕਟਰ ਨੰਬਰ ਸਾਰਾ ਕੁਝ ਲਿਆ ਵਾ, ਡਾਕਟਰ ਨਾਲ ਗੱਲ ਕਰ ਲੈ।
ਠੀਕ ਆ ਜੀ, ਠੀਕ ਜ਼ਰੂਰ।
ਹਾਂਜੀ ਬਸ ਜੀ, ਕਿਉਂਕਿ ਆਏ ਲਾਉਣੇ ਪੈਸੇ ਆਪਾਂ ਰਾਤ ਲੈ ਕੇ ਬੱਚਾ ਕਰਵਾਈ ਆ।
ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਆ ਵੈੜ ਜੀ। ਬਿਲਕੁਲ ਹੈਪੀ ਆ ਆ ਗਈ ਕ੍ਰਾਸ ਵਿੱਚ ਇੱਕ ਹੋਰ।
ਇਹ ਸਮਝੋ ਕ੍ਰਾਸ ਆ, ਇਹ ਵੀ ਪਹਿਲੇ ਵੱਛੀ ਆ, ਮੂੰਹ ਤੋਂ ਛਿੱਗੀ ਆ ਤੇ ਭਲੀ ਚੌਗੀ ਹੋ ਗਈ, ਇਹਨਾਂ ਨੇ ਮੈਂ ਖਿਆਲ ਛੇ ਦੰਦ ਹੋ ਗਏ ਗੱਲ ਚ।
ਹਾਂ ਅੱਛਾ, ਮਗਰ ਕੀ ਇਹਦੇ?
ਮਗਰ ਸਮਝੋ ਵੱਛੀ ਆ, ਅੱਜ ਤੀਜਾ ਦਿਨ ਸੂਈ ਨੂੰ ਦਸ ਕਿਲੋ ਬੌਲੀ ਕੋਈ ਮਿਣ ਕੇ ਲੈ ਜੇ ਕੋਈ ਵੀਰ ਮੇਰਾ।
ਲਓ ਜੀ, ਤੀਜਾ ਦਿਨ ਪਲੂਣ ਪਹਿਲਾ ਸੂਆ ਵੱਛੀ ਸੂਈ ਆ, ਮਗਰ ਵੀ ਵੱਛੀ ਏ ਤੇ ਆਪ ਵੀ ਵੱਛੀ ਆ,
ਆ ਵੱਛੀ ਮਗਰ ਜੋ, ਹਾਂਜੀ ਮਗਰ ਵੱਛੀ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਏਡੀ ਜ਼ਿਆਦੀ ਚੋਣ ਪੋਲੀ ਆ।
ਠੀਕ ਆ ਜੀ। ਹਾਈਟ ਇਹਦੀ ਦਰਮਿਆਨੀ ਆ, ਕੋਈ ਬਾਹਲਾ ਵੀਰ ਮੇਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਇਹ ਨਾ ਆਖੇ ਵੀ ਬਾਹਲੀ ਵੱਡੀ ਆ, ਦਰਮਿਆਨੀ ਹਾਈਟ ਆ, ਜਿੱਦਾਂ ਆਪਾਂ ਜਰਸੀ ਵਾਲਾ ਵੇਖਦੇ ਆ, ਠੀਕ ਆ।
ਮੈਂ ਕਹਿੰਦਾ ਸੰਧੂ ਸਾਹਿਬ ਦੁੱਧ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਵੈੜ ਚਵਾਈ ਜਾਊਗੀ, ਘਰੇ ਦੁੱਧ ਪੀਣ ਲਈ ਚੰਗੀ ਆ।
ਦਸ ਕਿਲੋ ਹੁਣ ਬੋਲਾ।
ਬੌਲਾ ਸੰਧੂ ਮਿਣ ਕੇ ਲੈ ਕੋਈ ਆਨਲਾਈਨ ਖੜੇ ਨੌ ਕਿਲੋ ਦੀ ਗਰੰਟੀ ਦੇਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ
ਲਓ ਜੀ, ਪਲੂਣ ਪਹਿਲਾ ਸੂਆ ਵੱਛੀ ਸੂਈ ਆ, ਠੀਕ ਆ ਜੀ।
ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਹਾਂ ਉਹ ਨਾਲ ਲਿਆਉਣੇ ਚਾਰ ਪੰਜ ਲਿਆਉਣੇ ਵਧੀਆ, ਚੰਗੇ ਤੋਂ ਚੰਗਾ ਲਿਆਵਾਂਗੇ ਬਸ ਜੀ।
ਆ ਨਹੀਂ ਜੀ, ਚੰਗੇ ਲਿਆਉਣ ਦਾ ਫਾਇਦਾ ਵੀਰ, ਚੰਗਾ ਪਸ਼ੂ ਲਿਆ ਕੇ ਦਈਏ।
ਹੁਣ ਉਹ ਅੱਜ ਆਪਣੀ ਹਫ਼ਤੇ ਦੇ ਵਿੱਚ ਤਿੰਨ ਚਾਰ ਵੀਡੀਓ ਪੈ ਗਈਆਂ ਜੀ, ਵਿਕਦਾ ਮਾਲ ਤਾਂ ਫੇਰ ਹੀ ਲਿਆਈਦਾ ਵਾ ਬਸ ਜੀ।
ਆਇਆ ਬਿਲਕੁਲ ਜੀ, ਬਿਲਕੁਲ। ਆਹ ਦੇਖੋ,
ਇਹ ਕਿਹੜੀਆਂ ਫਿਰ ਵੀ ਫੜ ਫੜ ਬੰਨੀ ਜਾਈਦੀਆਂ ਵਾ, ਰਕਮਾਂ ਲੱਗਦੀਆਂ।
ਲਓ ਜੀ, ਵੱਛੀ ਚੰਗੀ ਆ, ਠੀਕ ਆ ਜੀ।
ਹਾਂਜੀ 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 ਮੈਂ ਕਹਿੰਦਾ ਸੰਧੂ ਸਾਹਿਬ ਉਹ ਚਾਲ ਅੰਦਰ ਹੀ ਵੱਛੀ ਆਪਾਂ ਦੇ ਦੇਣੀ ਇਹਦੀ।
ਬਾਕੀ ਪੜਤੇ ਪੁੜਤੇ ਹੈਪੀ ਬਿਲਕੁਲ ਮਿੱਠੇ ਭਾਅ ਨੇ। ਆਹ ਦੇਖੋ ਜੀ,
ਹਾਂਜੀ
ਕਰੋ ਚੈੱਕ ਤੁਸੀਂ, ਠੀਕ ਆ ਜੀ। ਬਹੁਤ ਖੂਬਸੂਰਤ ਵੱਛੀ ਜਿੰਨੀ ਆ ਸਾਰੀ ਪਿਆਰੀ ਆ, ਕੋਈ ਭਜਾਕਲ ਜੀ ਨਹੀਂ ਗੀ ਕਰਮਾਂ ਵਾਲੀ, ਠੀਕ ਆ।
ਸੋ ਠੰਡੀ ਧੀਰੀ ਚੋਣ, ਭਾਵੇਂ ਕੋਈ ਜਵਾਕ ਚੋਣੇ, ਭਾਵੇਂ ਕੋਈ ਭੈਣ ਨੇ ਚੋਣੀ ਹੋਵੇ, ਜਿਹਨੇ ਜਾਚ ਸਿੱਖਣੀ ਉਹ ਵੀ ਇਹ ਤੋਂ ਜਾਚ ਸਿੱਖ ਸਕਦਾ, ਐਡੀ ਚੋਣ ਪੋਲੀ ਆ।
ਹੂੰ ਆਹ ਦੇਖੋ ਜੀ,
ਹਾਂਜੀ ਘੜੀ ਦੇ ਟਾਈਮ ਰੱਖ ਕੇ ਸੰਧੂ ਸਾਹਿਬ ਦੋ ਚੌ ਮਿੰਟਾਂ ਦੀ ਖੇਡ ਆ, ਇੱਕ ਬੰਦਾ ਘੜੀ ਦੇ ਟਾਈਮ ਰੱਖ ਲਵੇ ਪੰਜਾਂ ਮਿੰਟਾਂ ਤੋਂ ਪਹਿਲਾਂ ਵੱਛੀ ਚੋਈ ਜਾਊਗੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਇਹ ਸਾਈਕਲਾਂ ਦਾ ਹਿਸਾਬ ਆ ਵੀ ਪਹਿਲਾਂ ਕੈਂਚੀ ਸਿੱਖੋ, ਹੈ ਇਹ ਕੈਂਚੀ ਸਿੱਖਣ ਵਾਲੀ ਗੱਲਬਾਤ ਹੀ, ਪਹਿਲਾਂ ਹੌਲੀ ਹੌਲੀ ਕਾਫੀ
ਹਾਂਜੀ ਇਹ ਵੀ ਗੱਲ ਹੈ ਬਸ ਜੀ ਬਸ। ਜਿਹਨੇ ਕਹਿੰਦੇ ਜਾਜੂ ਸਿੱਖਣੀ ਆ ਨਾ, ਡੰਗਰ ਡੰਗਰ ਗਾਂ ਪਾਉਣੇ ਆ, ਉਹ ਵੀ ਮੇਰਾ ਲੈ ਲੈ ਜਾ ਸਿੱਖ ਸਕਦਾ, ਏਡੀ ਜ਼ਿਆਦੀ ਚੋਣ ਪੋਲੀ ਵੱਛੀ ਉਹ ਕਦੀ ਟੌਪ ਦੀ ਮਗਰ ਵੱਛੀ ਜੱਸੀ ਜਾ ਗਈ ਥੋੜੀ ਜੀ।
ਆ। ਹਾਂ ਲਓ ਜੀ, ਮਗਰ ਜਿਹੜੀ ਬੱਚਾ ਦੋਸਤੋ ਜਰਸੀ ਕ੍ਰੋਸ ਦੇ ਵਿੱਚ ਵੱਛੀ ਆ।
ਹਾਂਜੀ ਹਾਂਜੀ
ਤੇ ਹੈਪੀ ਇਹ ਨਗ ਪਈ ਹੈ ਕਿੰਨੇ ਦਾ ਆਪਾਂ?
ਸਾਨੂੰ ਮੁੱਲ ਕੋਈ ਚਾਲੀ ਨਹੀਂ, ਕੋਈ ਬਤਾਲੀ ਨਹੀਂ, ਅਠੱਤੀ ਹਜ਼ਾਰ ਅੱਠ ਸੌ ਮਾਨ ਕਰ ਦਾਂਗੇ ਵੈੜ ਦਾ, ਸੈਂਤੀ ਹਜ਼ਾਰ ਦੀ ਵਰ ਨਹਾਉਣਾ ਦੇਣੀ ਬਸ ਆਪਾਂ,
ਹਾਂਜੀ, ਅਠੱਤੀ ਹਜ਼ਾਰ ਚੋਂ ਸਹੀ ਸਹੀ ਹੋ ਗਿਆ ਕਿ ਹੋਰ ਹੋ ਜਾਊਗਾ?
ਛੱਤੀ ਦੀ ਦੇ ਦਾਂਗੇ।
ਲਓ ਜੀ, ਲਓ ਵੀ ਇਹ ਛੱਤੀ ਹਜ਼ਾਰ ਦਾ ਦੋਸਤੋ,
ਜੈਸ ਨੋ ਜਿਹੜੀ ਆ ਛੱਤੀ ਹਜ਼ਾਰ ਦੀ ਦੇ ਵਿੱਚੋਂ ਇੱਕ ਦੋ ਸੌ ਰੁਪਇਆ ਛੋੜ, ਪੰਜ ਸੌ ਹੀ ਕਰ ਦਾਂਗੇ ਸਾਢੇ ਪੈਂਤੀ ਦੀ।
ਸਾਢੇ ਪੈਂਤੀ ਦੀ।
ਹਾਂਜੀ, ਪੈਂਤੀ ਦੀ ਸਾਨੂੰ ਸਭ ਹਾਂ ਨਾ ਹੀ ਆ, ਬਸ ਉਹਦੀ ਜੈਸ ਨੋ ਹੀ ਆ, ਬਸ ਜੈਸ ਨੋ ਹੀ ਆ ਜਿਹੜੀ ਸਾਰੀਆਂ ਛੋਟਾ ਛਾਟਾ ਛੱਡ ਕੇ ਪੈਂਤੀ ਹਜ਼ਾਰ ਦੀ ਬਾਤ ਦੇਣੀ ਆ ਜਿਹੜੀ ਸਾਰੀਆਂ ਕਦਰਾਂ।
ਲਓ ਵੀ ਭਾਰੀਆਂ ਛੋਟਾਂ, ਠੀਕ ਆ ਜੀ, ਪੈਂਤੀ ਦੀ। ਲਓ ਵੀ ਇਹ ਪੈਂਤੀ ਹਜ਼ਾਰ ਕਸਰਾ ਕੁਸਰਾ ਕੱਢ ਕੇ ਜਿਹੜਾ ਪੈਂਤੀ ਹਜ਼ਾਰ ਦੇ ਲਿਆ, ਠੀਕ ਆ ਜੀ।
ਸਾਨੂੰ ਸਾਹਿਬ ਵਛੀ ਮਿਲਦੀ ਨਹੀਂ ਕੋਈ ਇਦਾਂ ਦੀ, ਪਰ ਜਿੱਦਾਂ ਮਰਜ਼ੀ ਕੋਈ ਵੀ ਤਸੱਲੀ ਕਰੇ ਖੜੇ ਆਪਣੀ।
ਹਾਂ
ਵੇਖੋ ਸਫਾਈਆਂ ਸਫਾਈਆਂ ਵਛੀ ਦੀਆਂ।
ਆਹ ਦੇਖੋ, ਬਹੁਤ ਛੋਟਾ ਜਿਹਾ ਪੀਸ ਆ, ਬਹੁਤ ਵਧੀਆ, ਠੀਕ ਆ ਜੀ।
ਸੰਧੂ ਸਾਹਿਬ ਅਗਲਾ ਚੋਕੇ ਨਾ ਤੋਕੜਾ ਗੱਬਣਾ ਫੇਰ ਪੰਜੀ ਪੰਜੀ ਛੱਬੀ ਛੱਬੀ ਹਜ਼ਾਰ ਨੂੰ ਮੈਨੂੰ ਦੇ ਦੇ ਵਛੀ ਇਹੋ ਜਿਹੀ।
ਹਾਂ
ਪੰਜੀ ਹਜ਼ਾਰ ਦੀ ਵਛੀ ਮੈਂ ਤੋਕੜ ਗੱਬਣ ਫੇਰ ਲਾਉਂਗਾ, ਦੋ ਮਹੀਨੇ ਚੈੱਕ ਕਰਵਾ ਦੇ ਮੈਨੂੰ ਕੋਈ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਇੱਧਰ ਆਪੀ ਆਪਣੇ ਕੋਲ ਜਿਹੜਾ ਆ ਆ ਗਿਆ ਇੱਕ ਗ੍ਰੇ ਰੰਗ ਦੇ ਵਿੱਚ,
ਇਹ ਸੰਧੂ ਸਾਹਿਬ ਇਹ ਵੀ ਸ਼ਾਹੀ ਆ ਗਿਆ, ਜਰਸੀ ਦਾ ਕਰਾਉਜਾ ਵਾ, ਅੱਜ ਹੀ ਸੂਈ ਜੇ।
ਅੱਜ ਸੂਈ ਆ, ਮਾਰਨਿੰਗ,
ਹਾਂਜੀ, ਤੜਕੇ ਇਹ ਢਾਈ ਕੁ ਲੀਟਰ ਬੋਲਾ ਕੱਢਿਆ ਵਾ, ਮਗਰ ਵਛੀ ਬਹੁਤ ਟੌਪ ਦੀ ਦਿੱਤੀ ਸੰਧੂ ਸਾਹਿਬ ਇਹਨੇ।
ਜੇਰ ਜੂਰ ਪਾਤੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਜੇ ਜੋ ਸੁੱਟਤੀ ਇਹਨੇ ਇਹ ਬੱਚੇ ਦਾ ਕਰਕੇ ਕਰਦੀ, ਕੋਈ ਬੰਦਾ ਪਾਉਣ ਦੀ ਲੋੜ ਨਹੀਂ ਸੰਧੂ ਸਾਹਿਬ ਇਹਨੂੰ।
ਲਓ ਦੋਸਤੋ ਜੇਰ ਜੂਰ ਸੁੱਟਤੀ ਆ। ਹਾਂ ਬੱਚੇ ਤੋਂ ਜ਼ਿਆਦਾ ਤਮਾ ਜਿਹਾ ਕਰਦੀ ਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਕਰਾਉ ਦਾ ਬੱਚੇ ਦਾ ਕਰਦੀਆਂ ਹੁੰਦੀਆਂ।
ਹਾਂ ਹਾਂ ਹੋਊਗੀ ਸੂਬੇ ਤੀਜੇ ਕਾ,
ਦੂਜਾ ਸੂਆ ਸੰਧੂ ਸਾਹਿਬ ਆਂਦੇ ਆ।
ਠੀਕ ਆ, ਦੂਜਾ,
ਹਾਂਜੀ, ਤੀਜਾ ਵੀ ਹੋ ਸਕਦੀ ਆ, ਐਵੇਂ ਕਹੀ ਜਾਈਏ, ਦੂਜਾ ਆਂਦੇ ਹੋ।
ਠੀਕ ਆ ਠੀਕ ਆ।
ਹਾਂਜੀ
ਲਓ ਦੋਸਤੋ ਦੂਜਾ ਸੂਆ ਇਹ ਵੈੜ ਆ ਤੇ ਮਗਰ ਇਹਦੇ ਵੱਛੀ ਆ, ਠੀਕ ਆ ਜੀ। ਅੱਜ ਮਾਰਨਿੰਗ ਹੀ ਸੂਈ ਆ, ਸੋ ਜੇਰ ਜੂਰ ਪ੍ਰੋਪਰ ਪਾ ਦਿੱਤੀ।
ਸੰਧੂ ਸਾਹਿਬ ਜੇਰ ਆਪਣੇ ਕੋਲ ਵੀਡੀਓ ਬਣੀ ਪਈ ਆ, ਆਪਾਂ ਵਿਖਾ ਦਾਂਗੇ ਉਸੇ ਤਰ੍ਹਾਂ ਹੀ।
ਆਹ ਦੇਖੋ ਜੀ,
ਹਾਂਜੀ
ਚਵਾਈ ਚੂਈ ਕਰਕੇ ਥੋੜਾ ਬਹੁਤਾ ਥਣ ਪਾਸ ਕਰ ਲਿਆ।
ਸੰਧੂ ਸਾਹਿਬ ਦੋ ਢਾਈ ਕਿਲੋ ਬਾਅਦ ਹੋ ਕੇ ਪਿਆ, ਜੇ ਕੋਈ ਸੁੱਟੀ ਆ ਵੱਛੀ ਨੂੰ ਪਿਆ ਵਾ, ਢਾਈ ਕੁ ਲੀਟਰ ਚ ਹੋਇਆ ਹੋਊਗਾ, ਜ਼ਿਆਦਾ ਨਹੀਂ ਆਪਾਂ ਕਹਿ ਸਕਦੇ।
ਅੱਛਾ ਆ ਠੀਕ ਆ ਬਾਈ।
ਹਾਂਜੀ, ਦੋ ਸੰਧੂ ਸਾਹਿਬ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਵੱਛੀ ਹੱਸ ਕੇ ਦੇਈ ਜਾਊਗੀ।
ਹੂੰ ਲਓ ਦੋਸਤੋ, ਠੀਕ ਆ ਜੀ।
ਹਾਂਜੀ,
ਬਾਕੀ ਰੰਗ ਕਲਰ ਜਿੱਦਾਂ ਆਪਾਂ ਇੱਕ ਵਹਿੜਾ ਦੇਖਦੇ ਹਾਂ, ਠੀਕ ਆ ਜੀ, ਕਰੀਮ ਤੇ ਬਰਾਊਨ ਕਲਰ ਦੇ ਵਿੱਚ ਹਰਿਆਣਵੀ ਵਹਿੜਾ ਵੇਖਦੇ ਹਾਂ। ਸੋ ਕ੍ਰੋਸ ਅੰਗ ਦੇ ਵਿੱਚ ਦੋਗਲੀ ਆ, ਠੀਕ ਆ ਜੀ, ਕ੍ਰੋਸ ਵਹਿੜਾ, ਠੀਕ ਆ।
ਮੈਂ ਕਹਿੰਦਾ ਸੰਧੂ ਸਾਹਿਬ ਇਹ ਸਾਰੇ ਨਾ ਗਰਮੀਆਂ ਦੇ ਤੋਹਫੇ ਵੀ ਆ।
ਤੇ ਹੈਪੀ ਇਹਦਾ ਲੈਣ ਦੇਣ ਕੀ ਕਰਤਾ ਵੀਰ?
ਸੰਧੂ ਸਾਹਿਬ ਇਹਦਾ ਮੁੱਲ ਪੈਂਤੀ ਛੱਤੀ ਜੋ ਮਰਜ਼ੀ ਤੇਤੀ ਹਜ਼ਾਰ ਦੀ ਵਾਰ ਦੇ ਦਾਂਗੇ, ਬੱਤੀ ਦੀ ਹਾਂ ਨਹੀਂ।
ਤੇਤੀ ਦੀ, ਬੱਤੀ ਦੀ, ਕਸਰਾ ਕੁਸਰਾ ਕੱਢ ਕੇ ਦਈਏ
ਹਾਂਜੀ, ਤੀਹ ਹਜ਼ਾਰ ਦੀ ਸੰਧੂ ਜੱਸ ਜੱਸ ਦੇ ਨੌ ਹੀ ਦੇਣੀ ਜਿਹੜੀ ਬਸ ਐਂਡ ਹੀ ਆ।
ਤੀਹ ਹਜ਼ਾਰ ਦੀ।
ਹਾਂਜੀ, ਤੀਹ ਹਜ਼ਾਰ ਤੋਂ ਘੱਟ ਨਹੀਂ ਹੁੰਦਾ ਇੱਕ ਰੁਪਈਆ ਦੇਣੀ।
ਲਓ ਵੀ ਤੀਹ ਹਜ਼ਾਰ ਦੀ ਆ, ਠੀਕ ਆ ਜੀ, ਸੂਈ ਸਵਾਈ ਆ, ਸੋ ਜੇਰ ਪ੍ਰੋਪਰ ਪੈ ਗਈ ਆ ਤੇ ਜਿੱਦਾਂ ਮਰਜ਼ੀ ਮੇਰਾ ਵੀਰ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ।
ਸੰਧੂ ਸਾਹਿਬ ਜੇ ਸਾਰੀ ਸੁੱਟਤੀ ਆ। ਹਾਂਜੀ, ਹੁਣ ਉਹ ਘਰ ਦੇ ਪੀਣ ਲਈ ਚੰਗੀਆਂ ਏ।
ਆਹ ਦੇਖੋ ਜੀ ਥਣ ਥੁਣ ਥੋੜੇ, ਠੀਕ ਆ। ਨੈਕਸਟ ਆਪਣੇ ਕੋਲੋਂ ਹੈਪੀ ਆ ਮੱਝ ਆ ਗਈ ਇੱਕ,
ਇਸ ਦਾ ਤੀਜਾ ਸੂਆ ਮੈਂ ਸੂਣੀ ਜੋ ਅੱਜ ਹੀ ਆਪਣੇ ਕੋਲ ਲਾਈ ਦਸ ਕੁ ਮਿੰਟ ਲੱਥੀ ਨੂੰ।
ਤੀਜਾ ਸੂਆ। ਅੱਛਾ ਲਓ ਵੀ ਇਹ ਗੱਭਣ ਤਿਆਰੀ ਵਾਲੀ ਮੱਝ ਤੁਹਾਨੂੰ ਦਿਖਾਉਣ ਡਏ ਆਪਾਂ ਲਾਸਟ ਵਿੱਚ, ਠੀਕ ਆ ਜੀ।
ਹਾਂਜੀ,
ਤੇ ਤਿਆਰੀ ਮੁਕੰਮਲ ਆ, ਤਕਰੀਬਨ ਲੈਂਦੀ ਆ ਦਿਨ, ਦਿਹਾੜੀ ਡੰਗ ਕੱਢ ਜੇ, ਦੋ ਦਿਨ ਕੱਢ ਜੇ, ਜੇ ਵੀ ਧਰ ਜੇ।
ਇਹ ਪੰਜ ਛੇ ਦਿਨ ਖੁੱਲੇ ਡੁੱਲੇ ਲੈ ਜੂਗਾ, ਇਹ ਨਹੀਂ ਸੂਣ ਦਾ ਪਤਾ ਮੈਂ ਇਹਨੂੰ।
ਅੱਛਾ ਪੁੜੇ ਪੁੜੇ ਲਵਾ ਗਈ ਹਨਾ।
ਹਾਂ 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 ਹਾਂ, ਪੰਜ ਛੇ ਦਿਨ ਲੈ ਜੂ ਖੁੱਲੇ ਡੁੱਲੇ। ਹਾਂਜੀ, ਸੰਧੂ ਸਾਹਿਬ ਦਸ ਕਿਲੋ ਦੁੱਧ ਦੇਈ ਜਾਣਾ ਉਹਦੇ ਆਰਾਮ ਨਾਲ, ਡੇਢ ਡੂਢ ਦੇ ਮਤਲਬ ਦੀ ਮੈਂ।
ਆਹ ਦੇਖੋ ਜੀ,
ਘਰੇ ਚੋਣ ਲਈ ਵੀ ਚੰਗੀ, ਜਿਹਨਾਂ ਚਾਰ ਦਿਨ ਦੁੱਧ ਪੀਣਾ।
ਹੂੰ ਐ ਟਿੱਪਣ ਤੁੱਪਣ ਚੰਗੀ ਆਈ ਆ।
ਹਾਂਜੀ, ਬਹੁਤ ਜ਼ਿਆਦਾ ਹੁੰਦਾ, ਚੰਗੀ ਥਾਂ ਦੀ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ ਜੀ, ਜਾਓ ਕੱਢ ਕੇ ਹੈਪੀ ਦੋ ਦਿਖਾ ਦਈਏ।
ਹਾਂਜੀ, ਇਹ ਵਾਲਾ ਡੱਬਾ ਡੰਗਰ ਖੜੂਗਾ ਨਾ, ਗਾਂ ਹੋਵੇ ਮੈਂ ਹੋਵੇ ਥਣਾਂ ਦੀ ਤੇ ਪਿੱਛੇ ਦੀ ਆਪਣੀ ਜ਼ਿੰਮੇਵਾਰੀ ਸੰਧੂ ਸਾਹਿਬ ਹੋਊਗੀ।
ਇਹ ਦੋਸਤੋ ਬੜੇ ਵਾਜਬ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਤੁਹਾਨੂੰ। ਆ ਆ ਬਿਲਕੁਲ ਜੀ ਬਿਲਕੁਲ,
ਤੇ ਜਿਹੜੇ ਵੀਰ ਨੇ ਇੱਥੇ ਚੋਲੀ ਉਹਦੀ ਆਪਣੀ ਕੋਈ ਗਰੰਟੀ ਨਹੀਂ ਜੋ।
ਉਹ ਤਾਂ ਤਸੱਲੀ ਆ ਵੀ ਕਰ ਲਈ ਉਹਨੇ ਕਿ।
ਬਸ ਜੀ ਬਸ, ਜਿਹਨੇ ਇੱਥੇ ਤਸੱਲੀ ਕਰ ਲਈ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਆਪਣੀ।
ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਸੋ ਮੱਝ ਦੋਸਤੋ ਸੂਬਿਆਂ ਦੇ ਵਿੱਚ ਵੀ ਦੱਸਤੀ ਹੈਪੀ ਨੇ ਵੀ ਆਂਦਾ ਤੀਜੇ ਆ, ਬਾਕੀ ਅੱਗੇ ਮੇਰਾ ਵੀਰ ਆ, ਹਰੇਕ ਦੀ ਆਪੋ ਆਪਣੀ ਸਮਝ ਆ ਤੇ ਬਾਕੀ ਮੁੱਲ ਪੜਦਾ ਬੜਾ ਜਾਇਜ਼ ਰਹੂਗਾ ਇਹਦਾ
ਆਪਾਂ ਆਪਣੇ ਸਮਝ ਚੌਥਾ ਵੀ ਹੋ ਸਕਦੀ ਆ, ਘਰ ਵਾਲਾ ਤੀਜਾ ਸੂਆ ਕਿਹਾ ਆਪਾਂ ਨੂੰ।
ਤੇ ਮੁੱਲ ਬਿਲਕੁਲ ਛੋਟਾ ਰਹੂਗਾ, ਠੀਕ ਆ ਜੀ। ਜਿਹੜੇ ਵੀਰ ਨੇ ਚਲੋ ਥੋੜੇ ਪੈਸੇ ਖਰਚ ਕਰਨੇ ਆ, ਐ ਪਤਲੇ ਚੰਮ ਦੇ ਵਿੱਚ ਆ, ਪਤਲੇ ਪਿੰਡੇ ਦੀ ਆ ਤੇ ਤਿਆਰੀ ਦੇ ਵਿੱਚ ਹੀ ਤਕਰੀਬਨ ਲੈ ਜੇ ਪੰਜ ਲੈ ਜੇ ਚਾਰ ਲੈ ਜੇ, ਦਿਨ ਹਜੇ ਕੱਢ ਸਕਦੀ ਇੰਨੇ ਕੁ ਜੀ ਜੂ ਧਰਕੀ ਕਰਮ ਵਾਲੀ ਗਾਂਹ ਜਾ ਕੇ ਤੇ।
ਹਾਂਜੀ
ਸੋ ਟਿੱਪਣ ਦੀ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ ਗੀ, ਠੀਕ ਆ ਬਈ।
ਹਾਂਜੀ ਹਾਂਜੀ, ਇੱਥੇ ਬੰਦ ਨੇ ਸੰਧੂ ਸਾਹਿਬ।
ਆ ਬੰਨ ਦੋ, ਬਾਹਰ ਹੀ ਬੰਨ ਦਿਓ। ਆਹ ਕਰ ਲਓ ਚੈੱਕ ਜੀ,
ਸੰਧੂ ਸਾਹਿਬ ਘਰੇ ਦੁੱਧ ਪੀਣ ਲਈ ਬਹੁਤ ਚੰਗੀ ਆ।
ਠੀਕ ਆ ਜੀ। ਸੋ ਕੱਦ ਕਾਠ ਬੰਤਰ ਬੁੰਤਰ ਪੂਰੀ ਤੁਸੀਂ ਵੇਖ ਲਓ ਸਰੀਰ।
ਸੰਧੂ ਸਫਾਈਆਂ ਸਫਾਈਆਂ ਵੇਖੋ ਕਿੰਨੀਆਂ ਮੈਂ ਦੀਆਂ, ਉਂਝ ਹੀ ਕਹਿੰਦੇ ਸਾਂਭੀ ਨੀ ਗਈ ਮੈਂ।
ਹਾਂ ਹੈਪੀ ਕੀ ਮੰਗ ਕਰਾਂਗੇ ਇਹਦੀ, ਦਵਾਂਗੇ ਕਿੰਨੇ ਦੀ ਆਪਾਂ? ਮੱਝ ਵੇਖ ਲਈਏ।
ਸੰਧੂ ਸਾਹਿਬ ਮੁੱਲ ਕਰ ਲਈਏ ਪੈਂਹਠ, ਮੁੱਲ ਕਰ ਲਈਏ ਬਾਹਠ, ਸੱਠ ਹਜ਼ਾਰ ਤੋਂ ਦੋ ਹਜ਼ਾਰ ਰੁਪਇਆ ਛੱਡ ਦਾਂਗੇ।
ਹੂੰ ਸੱਠ ਚੋਂ
ਹਾਂਜੀ, ਦੋ ਹਜ਼ਾਰ ਰੁਪਇਆ ਛੱਡ ਦਾਂਗੇ, ਸਤਵੰਜਾ ਹਜ਼ਾਰ ਹਾਂ ਨਾ ਦੇ ਦਾਂਗੇ ਮੈਂ, ਉਹ ਚੋਂ ਆਏ ਦਾ ਛੋਟ ਛੱਪਾ ਕਰਾਂਗੇ।
ਸਤਵੰਜਾ ਦੀ, ਹੋਰ ਵੀ ਲੈਸ ਕਰਦੀ, ਹੋਰ ਵੀ ਕਰਦੀ,
ਹਾਂਜੀ ਹਾਂਜੀ, ਛਪੰਜਾ ਸੰਧੂ ਸਾਹਿਬ ਦੇ ਦਾਂਗੇ ਬਸ, ਜੈਸ ਨਹੀਂ ਜਿਹੜੀ।
ਠੀਕ ਆ।
ਸੰਧੂ ਸਾਹਿਬ ਉਹ ਜੀ ਸਾਰਾ ਸਿਆਲ ਦੁੱਧ ਪੀ ਗਏ ਨਾ, ਪੈਂਤੀ ਚਾਲੀ ਚਾਲੀ ਹਜ਼ਾਰ ਦੀ ਮੈਂ ਫੇਰ ਹੈਗੀ ਉੱਚੇ ਬੱਚੇ ਜੀ, ਚਾਲੀ ਹਜ਼ਾਰ ਦੀ ਮੈਂ ਫੇਰ ਹੈਗੀ, ਜੋ ਜਰਾ ਚੰਗੀ ਸੇਵਾ ਕਰ ਲੈ ਤੇ ਇਹੋ ਜੀ ਸਾਹ ਬਣਾ ਦੇ ਮੈਂ ਫੇਰ ਮੈਂ ਸੱਠ ਨੂੰ ਵੇਚ ਦੇ।
ਹਾਂ ਹਾਂ ਬਾਕੀ ਮੂੰਹ ਦੰਦ ਖੋਰ ਕਾਇਮ ਆ ਤੇਰੇ?
ਹੈ ਹੈ ਸੰਧੂ ਸਾਹਿਬ ਸਾਰੇ ਦੰਦ ਕਾਇਮ ਆ।
ਠੀਕ ਆ ਭਾਜੀ।
ਹਾਂਜੀ, ਕੋਈ ਮੂੰਹ ਬੁੱਢੜ ਬੱਡੜ ਨਹੀਂ ਕਿ ਨਵੀਂ ਮੈਂ ਵਾ, ਉਂਝ ਹੀ ਲੋਕ ਸੇਵਾ ਨਹੀਂ ਕਰਦੇ ਘਰਾਂ ਘਰਾਂ ਵਾਲੇ।
ਲਓ ਵੀ ਭਰਾਵੋ, ਠੀਕ ਆ ਜੀ। ਇਹ ਆ ਉਹ ਤਾਂ ਗੱਲ ਹੈਗੀ ਆ। ਲਓ ਵੀ ਛਪੰਜਾ ਦੀ,
ਉਹ ਜਿਹੜਾ ਸੰਧੂ ਸਾਹਿਬ ਜਿੱਤ ਹਾਂਜੀ ਛਪੰਜਾ ਹਜ਼ਾਰ ਦੀ ਹਾਂ ਨਾ ਜੀ ਬਸ, ਉਹ ਜਿਹੜਾ ਸੰਧੂ ਸਾਹਿਬ ਜਿੱਦਾਂ ਦੀ ਕੋਈ ਸੇਵਾ ਕਰ ਲਊਗਾ ਉਦਾਂ ਦੀ ਫਿਰ ਪੈਸੇ ਵੱਟ ਲਊ।
ਲਓ ਵੀ ਇਹ ਛਪੰਜਾ ਹਜ਼ਾਰ ਦੀ ਆ ਬਸ ਜੀ ਬਸ, ਆ ਸੇਵਾ ਦਾ ਮੇਵਾ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਜੀ।
ਲਓ ਦੋਸਤੋ ਇਹ ਟੋਟਲ ਪੰਜ ਪਸ਼ੂ ਸੀਗੇ, ਇੱਕ ਮੱਝ ਦਿਖਾਈ ਹੈ ਤੁਹਾਨੂੰ, ਬਿਲਕੁਲ ਮਿੱਠੇ ਮਿੱਠੇ ਪੜਤੇ ਆ ਤੇ ਐਨੀਮਲ ਬਿਲਕੁਲ ਤੁਹਾਨੂੰ ਆਪਾਂ ਦਿਖਾ ਦਿੱਤੇ ਆ ਜਿਹੜੇ ਦੁਧਾਰੂ ਪਸ਼ੂ ਆ, ਠੀਕ ਆ ਜੀ। ਇੱਕ ਤੋਕੜ ਗੱਭਣ ਨਾਗ ਆ, ਬਾਕੀ ਵਹਿੜਾਂ ਸੂਈਆਂ ਨੇ ਦੋ ਤਾਜ਼ੀਆਂ ਸੱਜਰ ਤੇ ਇੱਕ ਵਾਰ ਜਿਹੜੀ ਪੂਰੀ ਤਿਆਰੀ ਤੇ ਦਿਖਾਈ ਹੈ ਤੁਹਾਨੂੰ, ਚੰਗਾ ਦੁੱਧ ਚਵਾ ਦੂਗੀ ਇਹ ਵੀ, ਠੀਕ ਆ ਜੀ। ਸੋ ਸਫਾਈਆਂ ਸਫੂਈਆਂ ਕਰਮ ਵਾਲੀ ਨੂੰ ਬਾ ਕਮਾਲ ਆ, ਬਹੁਤ ਵਧੀਆ ਚੰਗੀ ਵਹਿੜ ਆ ਤੇ ਰੇਟ ਪੜਤਾ ਬਿਲਕੁਲ ਜੈਨੂਅਨ ਜਾਇਜ਼ ਆ। ਸੋ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਹੈਪੀ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਇੱਥੇ ਆਣ ਕੇ ਮੇਰਾ ਵੀਰ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਬੇਝਿਜਕ ਆਪਣੀ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਹੈਪੀ ਨੰਬਰ ਇੱਕ ਕਰ ਮੇਰਾ ਵੀਰ ਸਾਂਝੇ।
ਸੰਧੂ ਸਾਹਿਬ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ। ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਇਹ ਭਾਜੀ ਕਹਿੰਦੇ ਬੁਰਜ ਨੱਥੂ ਕੇ, ਕਹਿੰਦੇ ਹਰੀਕੇ ਵਾਲਾ।
ਠੀਕ ਹੈ।
ਇਹ ਭਾਜੀ ਪੱਟੀ ਤੋਂ ਸਰਹਾਲੀ ਰੋਡ ਤੇ ਆ, ਜਿਹੜੇ ਆਮੋ ਸਾਹਮਣੇ ਦੋ ਬੁਰਜ ਇਹਦੇ ਲਾਗੇ।
ਹਾਂ,
ਤੋਂ ਆਪਾਂ ਨੂੰ ਕੈਰੋਂ ਥਾਣੀ ਵੀ ਕਹਿੰਦੇ ਆ, ਤਰਨਤਾਰਨ ਥਾਣੀ ਆਉਣਾ ਹੋਵੇ, ਝਬਾਲ ਥਾਣੀ, ਕੈਰੋਂ ਥਾਣੀ ਵੀ ਆ ਸਕਦੇ ਆ, ਇਧਰੋਂ ਗੋਇੰਦਵਾਲ ਸਾਹਿਬ ਥਾਣੀ, ਟੋਟੀਆਂ ਥਾਣੀ ਆ ਜੀ ਆ ਸਕਦੇ ਆ। ਤੇ ਜੇ ਮਾਲਵੇ ਜਾਣਾ ਫਿਰ ਹਰੀਕਾ ਥਾਣੀ ਤਾਂ ਹੈਗਾ ਹੀ ਹੈਗਾ।
ਠੀਕ ਹੈ। ਇਹ ਆ, ਸਾਰੇ ਬੰਨੇ ਦੱਸ ਹੀ ਦਿੱਤਾ ਤੇ।
ਹਾਂਜੀ, ਬਸ ਜੀ।
ਲਓ ਵੀ ਭਰਾਵੋ, ਠੀਕ ਹੈ ਜੀ, ਇਹ ਐਡਰੈਸ ਆ ਤੁਸੀਂ ਕਨਫਰਮ ਕਰ ਲਿਆ। ਇਹ ਅੱਜ ਪਸ਼ੂ ਦਿਖਾਉਣੇ ਸੀ ਤੁਹਾਨੂੰ, ਸੋ ਰੇਟ ਪਰ ਤਾਂ ਕੱਲੇ ਕੱਲੇ ਨਗ ਦਾ ਦੱਸ ਦਿੱਤਾ। ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।